ਉਹਨਾਂ ਨੂੰ ਕਿਹਾ ਜਾਂਦਾ ਕਿ ਆਪਣੇ ਵਿਰਾਸਤਾਂ ਦੇ ਨਾਲ ਜੁੜੀਏ, ਦੂਜੇ ਬੰਨੇ ਵਿਰਾਸਤਾਂ ਦੀ ਨਿਲਾਮੀ ਹੋ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਬੜਾ ਕੁਛ ਕਹਿਤਾ। ਤੁਸੀਂ ਇਹ ਦੱਸੋ, ਚੰਦੂ ਨੂੰ ਕਿਸ ਨਿਗਾਹ ਨਾਲ ਸਿੱਖ ਕੌਮ ਵੇਖਦੀ ਹੈ?
ਮੈਂ ਸੰਗਤਾਂ ਦੇ ਚਰਨ ਬੇਨਤੀ ਕੀਤੀ ਆ ਵੀ ਬਹਿ ਜਾਓ।
ਚੰਦੂ ਨੂੰ ਕਿਸ ਨਿਗਾਹ ਨਾਲ ਵੇਖਦੀ? ਉਹ ਚੰਦੂ ਨੂੰ ਅੱਜ ਤੱਕ ਮਾਫ ਨਹੀਂ ਕੀਤਾ ਗਿਆ, ਮਸੰਦਾਂ ਨੂੰ ਨਹੀਂ ਕੀਤਾ ਗਿਆ, ਮੱਸੇ ਰੰਗੜ ਨੂੰ ਨਹੀਂ ਕੀਤਾ ਗਿਆ, ਮਹੰਤ ਨਰੈਣੂ ਨੂੰ ਨਹੀਂ ਕੀਤਾ ਗਿਆ। ਇਹ ਅੱਜ ਕਹਿੰਦੇ ਨੇ ਕਿ ਅਸੀਂ ਜਿਹੜਾ ਸਿੱਖੀ ਦਾ ਪ੍ਰਚਾਰ ਚਲਾਉਣਾ, ਉਹ ਆਪ ਪ੍ਰਚਾਰ ਚਲਾਓਗੇ? ਜੇ ਪ੍ਰਚਾਰ ਕੀਤਾ ਹੁੰਦਾ, ਜੇ ਇਹਨਾਂ ਦੇ ਵਿੱਚ ਕੋਈ ਮਰਦਾਂ ਦੀ ਗੱਲ ਹੁੰਦੀ, ਇਹ ਸ਼੍ਰੋਮਣੀ ਕਮੇਟੀ ਦੇ ਕਾਬਜ ਹੁੰਦੇ, ਜੇਕਰ ਅੱਜ ਜਿਸ ਤਰ੍ਹਾਂ ਉਹਨਾਂ ਨੇ ਕੀਤਾ ਤੇ ਅੱਜ ਸਾਨੂੰ ਇਹ ਗੱਲ ਕਹਿਣੀ ਪੈਂਦੀ ਵੀ ਭਾਈ ਤੁਸੀਂ ਸਿੱਖ ਸਜੋ, ਸਾਨੂੰ ਪ੍ਰਚਾਰ ਕਰਨ ਦੀ ਲੋੜ ਹੀ ਨਹੀਂ ਸੀ। ਪ੍ਰਚਾਰ ਕਰਨ ਦੀ ਲੋੜ ਤਾਂ ਹੀ ਪੈ ਰਹੀ ਆ ਵੀ ਉਹ ਅੱਜ ਚੰਦੂ ਦੇ, ਮਸੰਦਾਂ ਦੇ, ਮੱਸੇ ਰੰਗੜ ਤੇ ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਗਏ ਨੇ, ਜਿਸ ਕਰਕੇ ਕੌਮ ਜਾਗਦੀ ਹੈ। Punjab ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਆਵਾਜ਼ ਜਿਹੜੀ ਜਾਣੀ ਆ। ਔਰ ਭਾਈ ਵਡਾਲਾ ਸਾਹਿਬ ਜੋ ਇਹ ਮਿਸ਼ਨ ਲੈ ਕੇ ਚੱਲੇ ਨੇ, ਮੈਂ ਉਹਨਾਂ ਨੂੰ, ਇੱਥੋਂ ਦੇ ਇਲਾਕੇ ਨੂੰ, ਕਿਸਾਨਾਂ ਦੀ ਤਰਫੋਂ, ਆਪਣੀ ਤਰਫੋਂ ਹੀ ਨਹੀਂ, ਕਿਸਾਨਾਂ ਦੀ ਤਰਫੋਂ, ਜਿਹੜਾ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਭਰੋਸਾ ਦਵਾਉਂਦਾ।
ਠੀਕ।
ਹਾਂਜੀ ਭਾਜੀ, ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਵਡਾਲਾ, ਬਾਨੀ ਸੇਵਾਦਾਰ ਸਿੱਖ ਸਦਭਾਵਨਾ ਦਲ, ਮੁੱਖ ਸੇਵਾਦਾਰ ਸ਼ੇਰੇ Punjab ਦਲ। ਅੱਜ ਅੰਮ੍ਰਿਤਸਰ ਸਾਹਿਬ ਅਮਰਕੋਟ ਗੁਰਦੁਆਰਾ ਸਿੰਘ ਸਭਾ ਵਿਖੇ ਅਸੀਂ ਆ ਸਾਰੇ ਲੋਕ ਇਕੱਠੇ ਹੋਏ ਹਾਂ ਔਰ ਉਸ ਗੱਲ ਨੂੰ ਲੈ ਕੇ ਹੋਏ ਹਾਂ ਕਿ ਇੱਥੇ ਜਿਹੜੀ ਪੁਰਾਤਨ ਹੰਸਲੀ ਹੈ, ਜਿਹਦੇ ਜ਼ਰੀਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਲ ਜਾਂਦਾ ਸੀ ਪ੍ਰਾਚੀਨ ਸਮੇਂ 'ਚ, ਉਹ ਇੱਕ ਵਿਰਾਸਤ ਹੈ ਸਿੱਖ ਪੰਥ ਦੀ। ਜਿੱਥੇ ਵਿਰਾਸਤ ਹੈ ਉੱਥੇ ਗੁਰੂ ਕੀ ਨਗਰੀ ਹੋਣ ਦੇ ਪ੍ਰਮਾਣ ਨੇ, ਔਰ ਜਿੱਥੇ ਇਹ ਗੱਲਾਂ ਨੇ ਉੱਥੇ ਇੱਥੇ ਦੇ ਲੋਕਾਂ ਲਈ ਇੱਕ ਬੜੀ ਵੱਡੀ ਸਹੂਲਤ ਹੈ। ਰਾਹ ਹੈ, ਵਾਤਾਵਰਣ ਹੈ, ਏਰੀਆ ਖੁੱਲ੍ਹਾ ਹੈ, ਜਿਸ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਵੇਚ ਕੇ ਤੇ ਆਪਣੀਆਂ ਤਿਜੋਰੀਆਂ ਭਰਨੀਆਂ ਚਾਹੁੰਦਾ ਹੈ, ਜੋ ਕਿਸੇ ਵੀ ਕੀਮਤ ਤੇ ਅਸੀਂ ਵੇਚਣ ਨਹੀਂ ਦੇਣਾ। ਅੱਜ ਉਹਨਾਂ ਨੇ ਇੱਥੇ ਬੋਲੀ ਰੱਖੀ ਹੋਈ ਹੈ ਤੇ ਬੋਲੀ ਦੇਣ ਵਾਲੇ ਵੀ ਆਏ ਤੇ ਬੋਲੀ ਕਰਵਾਉਣ ਵਾਲੇ ਵੀ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਰਾਜ ਮਾਨ ਸਾਹਿਬ ਦਾ ਹੈ ਤੇ ਚੱਲ ਬਾਦਲ ਕਿਆਂ ਦੀ ਰਹੀ ਹੈ। ਜੇ ਨਾ ਹੁੰਦਾ ਤੇ ਫਿਰ ਜਦੋਂ ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਲਿਖ ਕੇ ਦੇ ਚੁੱਕੇ ਹਾਂ, ਅਦਾਲਤ 'ਚ ਦੇ ਚੁੱਕੇ ਹਾਂ, ਸ਼੍ਰੋਮਣੀ ਕਮੇਟੀ ਨੂੰ ਦੇ ਚੁੱਕੇ ਹਾਂ ਵੀ ਇਹਨੂੰ ਰੋਕਿਆ ਜਾਏ, ਤੇ ਕੱਲ੍ਹ ਦੀ ਰੋਕ ਦੇਣੀ ਚਾਹੀਦੀ ਸੀਗੀ। ਉਹਦੇ ਬਾਵਜੂਦ ਇਹ ਗੱਲਾਂ ਨਾ ਹੋਣੀਆਂ। ਕਾਨੂੰਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਹ ਦਰਬਾਰ ਸਾਹਿਬ ਦੀ ਮਲਕੀਅਤ ਨੂੰ ਵੇਚਣਗੇ।
ਸੰਭਾਲ ਕਰ ਸਕਦੇ ਆ, ਸੇਵਾ ਕਰ ਸਕਦੇ ਆ, ਰੱਖ ਸਕਦੇ ਆ, ਪਰ ਇਹ ਤਬਾਦਲੇ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। ਇਸ ਲਈ ਗੈਰ ਕਾਨੂੰਨੀ ਦਰਬਾਰ ਸਾਹਿਬ ਦੀ ਉਸ ਵਿਰਾਸਤ ਨੂੰ ਵੇਚਣ ਦੇ ਅਸੀਂ ਬਿਲਕੁਲ ਹੱਕ 'ਚ ਨਹੀਂ ਆ, ਖਿਲਾਫ ਆ। ਔਰ ਇੱਥੋਂ ਦੇ ਜਿਹੜੇ ਇਹਨਾਂ ਨੇ ਭ੍ਰਿਸ਼ਟ ਬੰਦੇ ਲਿਆਂਦੇ ਨੇ ਬੋਲੀ ਦੇਣ ਲਈ, ਚੇਤੇ ਰੱਖ ਲਿਓ, ਇੱਕ ਵੀ ਇੱਟ ਇੱਥੇ ਤੁਹਾਡੀ ਲੱਗਣ ਨਹੀਂ ਦਿਆਂਗੇ ਕਿਸੇ ਵੀ ਕੀਮਤ ਤੇ।
ਠੀਕ। ਬੋਲੀ ਹੋਈ ਹੈ ਜੀ ਹੁਣ?
ਪਤਾ ਨਹੀਂ, ਇਹ ਤਾਂ ਹੁਣ ਇਹ ਦੱਸਣਗੇ।
ਤੇ ਹੁਣ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੀ?
ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਵੀ ਬੋਲੀ ਰੱਦ ਕਰ ਦਿਓ, ਤੇ ਅਸੀਂ ਕਹਿ ਰਹੇ ਹਾਂ ਵੀ ਬੋਲੀ ਰੱਦ ਕਰੋ, ਹੰਸਲੀ ਨੂੰ ਜਿਉਂ ਦੀ ਤਿਉਂ ਰੱਖੋ। ਇਹ ਇਲਾਕੇ ਦੇ ਲੋਕ ਅਸੀਂ ਨਾਲ ਆ, ਕੋਈ ਉੱਥੇ ਕਬਜ਼ਾ ਨਹੀਂ ਕਰੂਗਾ। ਸੇਵਾ ਸੰਭਾਲ ਕਰਕੇ ਵਧੀਆ ਢੰਗ ਨਾਲ ਅਸੀਂ ਤੁਹਾਨੂੰ ਬਣਾ ਕੇ ਦਿੰਨੇ ਆ। ਜੇ ਅਸੀਂ ਨਹੀਂ ਬਣਾਉਣੀ, ਤੁਸੀਂ ਬਣਾ ਦਿਓ, ਅਸੀਂ ਤੁਹਾਡੇ ਨਾਲ ਲੱਗ ਜਾਂਦੇ ਆ। ਕਿਸੇ ਪੱਖ 'ਚ ਤਾਂ ਆਓ। ਤੇ ਜੇ ਤਾਨਾਸ਼ਾਹੀ ਰਵੱਈਏ ਅਨੁਸਾਰ ਵੇਚਣਾ ਚਾਹੁੰਦੇ ਹੋ ਤੇ ਫਿਰ ਤੁਹਾਡੇ ਫੁੱਲ ਤਾਂ ਚੁਗੇ ਜਾਣਗੇ, ਇਹ ਹੰਸਲੀ ਨਹੀਂ ਵਿਕਣ ਦਿਆਂ।